ਮੈਂ ਧੰਨਵਾਦ ਕਰਦਾ ਲੋਕਾਂ ਦੇ ਪਿਆਰ ਦਾ, ਇੰਨਾ ਮਾਣ ਸਤਿਕਾਰ ਦੇ ਰਹੇ ਨੇ। ਔਰ ਸੰਗਤ ਜਿਹੜੀ ਹੈ, ਇਹ ਜਿਹੜੀ ਲੜਾਈ ਹੈ, ਇਹ ਸਾਡੀ ਲੜਾਈ ਨਹੀਂ ਹੈ, ਲੋਕ ਆਪ ਲੜਾਈ ਲੜ ਰਹੇ ਨੇ। ਆ ਹੁਣ ਮੈਂ ਸਵੇਰ ਦਾ ਨਿਕਲਿਆ ਜੀ, ਮੈਂ ਫਤਿਹਗੜ੍ਹ ਚੂੜੀਆਂ ਤੋਂ ਹੁੰਦਿਆਂ ਹੁੰਦਿਆਂ ਡੇਰਾ ਬਾਬਾ ਨਾਨਕ ਤੋਂ ਘੁੰਮ ਕੇ ਹੁਣ ਮੈਂ ਸੇਖਵਾਂ ਪਿੰਡ ਪਹੁੰਚਿਆ, ਔਰ ਜਿੱਥੇ ਮੇਰੇ ਭਰਾ ਨੇ ਕਾਦੀਆਂ ਦੇ ਸਾਰੇ ਹਲਕੇ ਦੇ ਵਰਕਰ ਇੰਚਾਰਜਾਂ ਨੂੰ ਸੁਨੇਹਾ ਲਾਇਆ ਔਰ ਪਹੁੰਚੇ ਨੇ। ਔਰ ਇੱਥੇ ਜਿਹੜਾ ਇੱਕ ਮੀਟਿੰਗ ਸੀ, ਜਿਹੜਾ ਮੀਟਿੰਗ ਜਿਹੜੀ ਇੱਕ ਰੈਲੀ ਦਾ ਰੂਪ ਧਾਰਨ ਕਰਦੀ।
ਤੁਸੀਂ ਇੱਕ ਗੱਲ ਪਰ ਹੈਗਾ।
ਦੇਖੋ, ਮੈਂ ਤੁਹਾਨੂੰ ਦੱਸਦਾ, ਨਹੀਂ ਨਹੀਂ, ਅਸਰ ਨਹੀਂ। ਸੋ ਕਹਿਣ ਦਾ ਭਾਵ ਸਭ ਤੋਂ ਵੱਡੀ ਗੱਲ ਇਹ ਹੈ, ਜਿਹੜਾ 600 ਯੂਨਿਟ ਬਿਜਲੀ ਫ੍ਰੀ ਦਿੱਤੀ ਹੈ, ਉਹ ਸਭ ਤੋਂ ਵੱਡਾ ਚੈਲੰਜ ਸੀ ਸਾਡੇ ਵਾਸਤੇ। ਉਹ ਜੇ ਅਸੀਂ ਪੂਰਾ ਕਰ ਦਿੱਤਾ ਨਾ, ਤੇ ਬੀਬੀਆਂ ਵਾਲਾ ਜਿਹੜਾ ਸਾਡੀਆਂ ਔਰਤਾਂ ਵਾਲਾ ਹਜ਼ਾਰ ਹਜ਼ਾਰ ਰੁਪਈਆ, ਇਹ ਤੇ ਦੇਖੋ ਜੋ ਇਹ ਗਰੰਟੀਆਂ ਦਿੱਤੀਆਂ ਨੇ Arvind Kejriwal ਜੀ ਨੇ, ਭਗਵੰਤ ਮਾਨ, ਇਹ ਤਾਂ ਪੂਰੀਆਂ ਕਰਾਂਗੇ।
ਵਿਰੋਧੀ ਪਾਰਟੀ ਵੱਲੋਂ ਕੈਂਡੀਡੇਟ
ਵੀ ਜਲਦੀ ਲੈ ਆਓ, ਨਹੀਂ ਤੇ ਝਾੜੂ ਸਾਰਾ ਫਿਰ ਜਾਣਾ। ਜਦੋਂ ਲੇਟ ਨੇ ਨਾ, ਕਾਫੀ ਲੇਟ ਨੇ। ਮੁਕਾਬਲਾ ਕੋਈ ਹੋਵੇ, ਨਾਲ ਭੱਜਦਾ ਹੋਵੇ ਤੇ ਦੌੜਨ ਦਾ ਵੀ ਮਜ਼ਾ ਹੁੰਦਾ ਹੈ।
ਵਿਰੋਧੀ ਮੁਕਾਬਲਾ ਕਿਹਦਾ ਕਹਿੰਦੇ ਆਪਾਂ?
ਮੇਰਾ ਮੁਕਾਬਲਾ ਨਹੀਂ ਮੈਂ ਕਹਿ ਸਕਦਾ। ਮੈਨੂੰ ਇਹ ਜਿਹੜੀ ਲੜਾਈ ਹੈ ਨਾ, ਦੇਖੋ ਸਭ ਤੋਂ ਵੱਡੀ ਗੱਲ ਆ, ਹਰ ਪਿੰਡ 'ਚ ਜਾ ਰਹੇ ਆ, 85% ਲੋਕਾਂ ਦੇ ਬਿੱਲ ਜ਼ੀਰੋ। ਉਹਨਾਂ ਨੂੰ ਇੱਕ ਗੱਲ ਪੁੱਛਦੇ ਆ ਨਾ ਜੀ, ਕਿਹਨੂੰ ਵੋਟ ਪਾਉਣੀ? ਕਹਿੰਦੇ ਯਾਰ ਸਾਡਾ ਬਿੱਲ ਜ਼ੀਰੋ ਆ, ਇਹ ਵੋਟ ਤਾਂ ਜਿਹੜੀ ਆਮ ਆਦਮੀ ਪਾਰਟੀ ਭਗਵੰਤ ਮਾਨ, ਜਿਹਦਾ 1500, ਜਿਹਦਾ 2000, ਜਿਹਦਾ 2500, ਜਿਹਦਾ 3000 ਬਚਦਾ ਆ। ਹੁਣ ਸੇਖਵਾਂ ਸਾਹਿਬ ਨੇ ਕਿਹਾ ਵੀ ਹੱਥ ਖੜੇ ਕਰੋ ਜਿਹਦਾ ਜਿਹਦਾ ਬਿੱਲ ਜ਼ੀਰੋ ਆਇਆ। ਤੁਹਾਡੇ ਸਾਹਮਣੇ ਹੀ ਆ, ਸ਼ਾਇਦ ਹੀ ਆ ਕੋਈ। ਇਹ ਨਹੀਂ ਰੱਖਿਆ ਇਹ ਐਸਸੀ ਦਾ ਬਿੱਲ ਜ਼ੀਰੋ ਕਰਨਾ, ਬੀਸੀ ਦਾ ਰੱਖਣਾ, ਇਹ ਨਹੀਂ ਰੱਖਿਆ ਵੀ ਗਰੀਬ ਦਾ ਕਰਨਾ, ਅਮੀਰ ਦਾ ਨਹੀਂ ਕਰਨਾ। ਕਬੱਡੀਓ ਸਾਰੇ ਹੀ ਆ। 600 ਯੂਨਿਟ ਤੋਂ ਜਿਹਦੀ ਬਿਜਲੀ ਘੱਟ ਰਿਹਾ, ਉਹਦਾ ਬਿੱਲ ਜ਼ੀਰੋ ਆ। ਇਹ ਬੜਾ ਤਗੜਾ ਇੰਪੈਕਟ ਹੈ ਲੋਕਾਂ ਦਾ। ਮੈਂ ਕਿਹਾ ਜੀ ਵੇਖੋ ਹਾਂ ਕਿਤਨਾ ਇਹਨਾਂ 'ਚ ਜਾਨ ਪਈ ਹੈ। ਮੈਨੂੰ ਯਾਦ ਆ ਵੀ ਹੁਣ ਇਹਨਾਂ ਨੇ ਅੱਗੇ ਨਾਲੋਂ ਤੀਣੀ ਰਫ਼ਤਾਰ 'ਚ ਜਾਣਾ ਇਹਨਾਂ ਨੇ। ਰਿਜ਼ਲਟ ਜਿਹੜੇ ਤੁਹਾਡੇ ਸਾਹਮਣੇ। ਮੈਂ ਧੰਨਵਾਦ ਕਰਦਾ ਲੋਕਾਂ ਦੇ ਪਿਆਰ ਦਾ, ਇੰਨਾ ਮਾਣ ਸਤਿਕਾਰ ਦੇ ਰਹੇ ਨੇ। ਔਰ ਸੰਗਤ ਜਿਹੜੀ ਹੈ, ਇਹ ਜਿਹੜੀ ਲੜਾਈ ਹੈ, ਇਹ ਸਾਡੀ ਲੜਾਈ ਨਹੀਂ ਹੈ, ਲੋਕ ਆਪ ਲੜਾਈ ਲੜ ਰਹੇ ਨੇ। ਆ ਹੁਣ ਮੈਂ ਸਵੇਰ ਦਾ ਨਿਕਲਿਆ ਜੀ, ਮੈਂ ਫਤਿਹਗੜ੍ਹ ਚੂੜੀਆਂ ਤੋਂ ਹੁੰਦਿਆਂ ਹੁੰਦਿਆਂ ਡੇਰਾ ਬਾਬਾ ਨਾਨਕ ਤੋਂ ਘੁੰਮ ਕੇ ਹੁਣ ਮੈਂ ਸੇਖਵਾਂ ਪਿੰਡ ਪਹੁੰਚਿਆ, ਔਰ ਜਿੱਥੇ ਮੇਰੇ ਭਰਾ ਨੇ ਕਾਦੀਆਂ ਦੇ ਸਾਰੇ ਹਲਕੇ ਦੇ ਵਰਕਰ ਇੰਚਾਰਜਾਂ ਨੂੰ ਸੁਨੇਹਾ ਲਾਇਆ ਔਰ ਪਹੁੰਚੇ ਨੇ। ਔਰ ਇੱਥੇ ਜਿਹੜਾ ਇੱਕ ਮੀਟਿੰਗ ਸੀ, ਜਿਹੜਾ ਮੀਟਿੰਗ ਜਿਹੜੀ ਇੱਕ ਰੈਲੀ ਦਾ ਰੂਪ ਧਾਰਨ ਕਰਦੀ।
ਤੁਸੀਂ ਇੱਕ ਗੱਲ ਪਰ ਹੈਗਾ।
ਦੇਖੋ, ਮੈਂ ਤੁਹਾਨੂੰ ਦੱਸਦਾ, ਨਹੀਂ ਨਹੀਂ, ਅਸਰ ਨਹੀਂ। ਸੋ ਕਹਿਣ ਦਾ ਭਾਵ ਸਭ ਤੋਂ ਵੱਡੀ ਗੱਲ ਇਹ ਹੈ, ਜਿਹੜਾ 600 ਯੂਨਿਟ ਬਿਜਲੀ ਫ੍ਰੀ ਦਿੱਤੀ ਹੈ, ਉਹ ਸਭ ਤੋਂ ਵੱਡਾ ਚੈਲੰਜ ਸੀ ਸਾਡੇ ਵਾਸਤੇ। ਉਹ ਜੇ ਅਸੀਂ ਪੂਰਾ ਕਰ ਦਿੱਤਾ ਨਾ, ਤੇ ਬੀਬੀਆਂ ਵਾਲਾ ਜਿਹੜਾ ਸਾਡੀਆਂ ਔਰਤਾਂ ਵਾਲਾ ਹਜ਼ਾਰ ਹਜ਼ਾਰ ਰੁਪਈਆ, ਇਹ ਤੇ ਦੇਖੋ ਜੋ ਇਹ ਗਰੰਟੀਆਂ ਦਿੱਤੀਆਂ ਨੇ Arvind Kejriwal ਜੀ ਨੇ, ਭਗਵੰਤ ਮਾਨ, ਇਹ ਤਾਂ ਪੂਰੀਆਂ ਕਰਾਂਗੇ।
ਵਿਰੋਧੀ ਪਾਰਟੀ ਵੱਲੋਂ ਕੈਂਡੀਡੇਟ
ਵੀ ਜਲਦੀ ਲੈ ਆਓ, ਨਹੀਂ ਤੇ ਝਾੜੂ ਸਾਰਾ ਫਿਰ ਜਾਣਾ। ਜਦੋਂ ਲੇਟ ਨੇ ਨਾ, ਕਾਫੀ ਲੇਟ ਨੇ। ਮੁਕਾਬਲਾ ਕੋਈ ਹੋਵੇ, ਨਾਲ ਭੱਜਦਾ ਹੋਵੇ ਤੇ ਦੌੜਨ ਦਾ ਵੀ ਮਜ਼ਾ ਹੁੰਦਾ ਹੈ।
ਵਿਰੋਧੀ ਮੁਕਾਬਲਾ ਕਿਹਦਾ ਕਹਿੰਦੇ ਆਪਾਂ?
ਮੇਰਾ ਮੁਕਾਬਲਾ ਨਹੀਂ ਮੈਂ ਕਹਿ ਸਕਦਾ। ਮੈਨੂੰ ਇਹ ਜਿਹੜੀ ਲੜਾਈ ਹੈ ਨਾ, ਦੇਖੋ ਸਭ ਤੋਂ ਵੱਡੀ ਗੱਲ ਆ, ਹਰ ਪਿੰਡ 'ਚ ਜਾ ਰਹੇ ਆ, 85% ਲੋਕਾਂ ਦੇ ਬਿੱਲ ਜ਼ੀਰੋ।
ਉਹਨਾਂ ਨੂੰ ਇੱਕ ਗੱਲ ਪੁੱਛਦੇ ਆ ਨਾ ਜੀ, ਕਿਹਨੂੰ ਵੋਟ ਪਾਉਣੀ? ਕਹਿੰਦੇ ਯਾਰ ਸਾਡਾ ਬਿੱਲ ਜ਼ੀਰੋ ਆ, ਇਹ ਵੋਟ ਤਾਂ ਜਿਹੜੀ ਆਮ ਆਦਮੀ ਪਾਰਟੀ ਭਗਵੰਤ ਮਾਨ ਨੂੰ, ਜਿਹਦਾ 1500, ਜਿਹਦਾ 2000, ਜਿਹਦਾ 2500, ਜਿਹਦਾ 3000 ਬਚਦਾ ਆ। ਹੁਣ ਸੇਖਵਾਂ ਸਾਹਿਬ ਨੇ ਕਿਹਾ ਵੀ ਹੱਥ ਖੜੇ ਕਰੋ ਜਿਹਦਾ ਜਿਹਦਾ ਬਿੱਲ ਜ਼ੀਰੋ ਆਇਆ। ਤੁਹਾਡੇ ਸਾਹਮਣੇ ਹੀ ਆ, ਸ਼ਾਇਦ ਹੀ ਆ ਕੋਈ। ਇਹ ਨਹੀਂ ਰੱਖਿਆ ਇਹ ਐਸਸੀ ਦਾ ਬਿੱਲ ਜ਼ੀਰੋ ਕਰਨਾ, ਬੀਸੀ ਦਾ ਰੱਖਣਾ, ਇਹ ਨਹੀਂ ਰੱਖਿਆ ਵੀ ਗਰੀਬ ਦਾ ਕਰਨਾ, ਅਮੀਰ ਦਾ ਨਹੀਂ ਕਰਨਾ। ਕਬੱਡੀਓ ਸਾਰੇ ਹੀ ਆ। 600 ਯੂਨਿਟ ਤੋਂ ਜਿਹਦੀ ਬਿਜਲੀ ਘੱਟ ਰਿਹਾ ਉਹਦਾ ਬਿੱਲ ਜ਼ੀਰੋ ਆ। ਇਹ ਬੜਾ ਤਗੜਾ ਇੰਪੈਕਟ ਹੈ ਲੋਕਾਂ ਦਾ। ਮੈਂ ਕਿਹਾ ਜੀ ਵੇਖੋ ਹਾਂ ਕਿਤਨਾ ਇਹਨਾਂ 'ਚ ਜਾਨ ਪਈ ਹੈ। ਮੈਨੂੰ ਯਾਦ ਆ ਵੀ ਹੁਣ ਇਹਨਾਂ ਨੇ ਅੱਗੇ ਨਾਲੋਂ ਤੀਣੀ ਰਫ਼ਤਾਰ 'ਚ ਜਾਣਾ ਇਹਨਾਂ ਨੇ। ਰਿਜ਼ਲਟ ਜਿਹੜੇ ਤੁਹਾਡੇ ਸਾਹਮਣੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।